ਕੋਈ ਆਈ ਗੁੱਡ ਜੀ ਪਾਵਲ ਸਾਹਿਬ ਸਾਡੇ ਇਲਾਕੇ ਜੇ ਤੁਹਾਨੂੰ ਆਇਆਂ ਨੂੰ ਜੀ ਆ ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸਰਗਰਮ ਕੀਤੀ ਆ ਸਾਡੇ ਇਲਾਕੇ ਦੀ ਮੇਨ ਮਸਲਕਾ ਅਸੀਂ ਥਰੂ ਚੈਨਲ ਆ ਵੀ ਬੇਨਤੀ ਕਰ ਚੁੱਕੇ ਆ ਔਰ ਅਸੀਂ ਸਾਡੀ ਮੇਨ ਮਸਲ ਜਿਹੜਾ ਅੰਗਰੇਜ਼ਾਂ ਵਾਲਾ ਪੁਲ ਵਾ 1912 ਵਿੱਚ ਹੋਂਦ ਚ ਆਇਆ ਉਦੋਂ ਹੈਡ ਕੋਈ ਨਹੀਂ ਸੀ ਹੁੰਦਾ ਬੰਨ ਕੋਈ ਨਹੀਂ ਹੁੰਦਾ ਉਹ ਉੱਡੀਆਂ ਕੈਂਚੀਆਂ ਥੱਲੇ ਨੂੰ ਆ ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲ ਵਾ ਉਹ ਤਿੰਨੇ ਹੀ ਸਾਨੂੰ ਮਾਰ-ਮਾਰਦੇ ਇੱਕ ਅੰਗਰੇਜ਼ਾਂ ਵਾਲਾ ਪੁਲ ਤੁਸੀਂ ਹੁਣ ਖੜੋ ਕੇ ਵੇਖ ਸਕਦੇ ਜਿਹੜਾ ਤੁਹਾਡੇ ਹੱਥਾਂ ਦਾ ਬਣਿਆ ਹੋਇਆ ਪੁਲ ਜਿਹੜਾ ਤੁਸੀਂ ਬਣਾਇਆ ਉਹਦਾ ਪਾਣੀ 3 ਫੁੱਟ ਨੀਵਾ ਇਹਦਾ 3 ਫੁੱਟ ਉੱਚਾ ਕਿਉਂਕਿ ਇਹਦੇ 1.5-1.5 ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ ਰੇਲਵੇ ਪੁਲ ਦੇ ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਦਣੋ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ ਉਹ ਅੜ ਜਾਂਦੇ ਆ ਅਸੀਂ ਅੱਜ ਤੋਂ 5-7 ਦਿਨ ਤੋਂ ਥਰੂ ਚੰਦਰਾ ਤੁਸੀਂ ਦੇਖ ਸਕਦੇ ਆਪਦੇ ਇਲਾਕੇ ਦੇ ਲੋਕ ਤੇ ਕੁਝ ਐਨਡੀਐਨੀਆਂ ਦੀਆਂ ਟੀਮਾਂ ਲਾ ਕੇ ਕੋਈ ਡੀਜੀ ਸਾਹਿਬ ਨੇ ਮਤਕੀਤੀ ਕੋਈ ਹਲਕਾ ਨਜ਼ਾਰਨ ਮਤਕੀਤੀ ਉਹੀ ਕਢਾ ਰਹੇ ਆ। ਸੋ ਅਸੀਂ ਤੁਹਾਨੂੰ ਕਹਿੰਨੇ ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਵੀ ਜਾਂ ਕੈਂਸੀਆਂ ਪਾਂਗ ਰਹੀਆਂ ਜਾਂ ਜਾਂ ਨਵਾਂ ਬਣਾਇਆ ਜਾਂ ਨੰਬਰ 1। ਦੂਸਰੀ ਇਹ ਜੋ ਮਿੱਟੀ ਜਿੱਦਾਂ ਵੀ ਕਢਾਈ ਜਾਵੇ। ਜੇ ਇਲਾਕੇ ਦੇ ਲੋਕਾਂ ਦੀ ਮਤਕਾਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ। ਕਿਉਂਕਿ ਦਰਿਆ ਸਾਡੇ ਪਿੰਡਾਂ ਵਿੱਚ ਨਿਕਲੂਗੀ ਜਿਹੜੀ ਵਹਿਤਾ ਨਹੀਗੀ ਇਹ ਮਿੱਟੀ ਹੈ ਬੰਨਾਂ ਤੇ ਅਸੀਂ ਪਾਉਨੇ ਆ ਹੁਣ ਵੀ ਸਾਡ ਰੋਕੂ ਇੱਕ ਕਮਿਊਨਿਟੀ ਅਸੀਂ ਬਣਾਏ ਆ ਅਸੀਂ ਲਗਭਗ 20 21 ਕਿਲੋਮੀਟਰ ਦੇ ਏਰੀਏ ਵਿੱਚ ਆਪ ਦੇ ਕਿਰਾਏ ਤੇ ਲਾ ਕੇ ਟਿਪਪਰ ਟਰਾਲੀਆਂ ਲਾ ਕੇ ਕੱਢਦੇ ਆਂ ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ ਤੇਲ ਦੀ ਮਦਦ ਕਰ ਸਕਦੇ ਤੁਹਾਨੂੰ ਪਹਿਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ ਕਿਉਂਕਿ ਮਾਇਆ ਨੇ ਹੀ ਕੰਮ ਹੁੰਦੇ ਆ ਮੈਂ ਤੁਹਾਨੂੰ ਦੱਸਾਂ ਕੀ ਹੈ ਇਹਦੇ ਦੋ ਲਾਜ ਇੱਕ ਤਾਂ ਲਾਜ ਜਿਹੜਾ ਸਰਕਾਰ ਹੀ ਕਰ ਸਕੀ ਹੈ ਤੇ ਆਪਾਂ ਨੂੰ 6-7 ਸਾਲ ਜੇ ਉਹਦੇ ਬਾਅਦ ਬਣਾ ਦਿੰਦੇ ਠੀਕ ਹੈ ਹਾਂ ਜੀ ਕਿਉਂਕਿ ਆ ਸਾਰੇ ਬੰਦ ਦੱਸਾਂ ਕੀ ਹੈ ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜੀ ਦੇ ਨਾਲ ਇੱਕ ਸੌਖਾ ਕੰਕਰੀਟ ਕਰਦੇ ਵੱਡੇ ਡੈਮ ਕੰਕਰੀਟ ਕਰਦੇ ਆਪਣਾ Rajasthan ਕਨਾਲ ਕੀਤਾ ਹੈ ਦੁਨੀਆਂ ਕੀਤਾ ਆ ਉੱਚੇ ਕਰਕੇ ਕੰਕਰੀਟ ਕਰਨਾ ਪੈਂਦਾ ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ ਉਹ ਲਿਆ ਵੀ ਮੈਂ ਤਾਂ ਮੇਰੇ ਧੰਪ ਪ੍ਰਾਇਟੀਆਂ ਮੈਂ ਬਣਾਜੀ ਇੱਕ ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਤਰੇਆਮਾਂ ਚ ਪੈਂਦਾ ਹਾਂ ਜੀ ਮੇਰੀ ਮਾਤਾ ਜੀ ਨੂੰ ਕੈਂਸਰ ਇਸ ਪਾਣੀ ਤੋਂ ਹੋਇਆ ਤੇ ਇੱਕ ਤਾਂ ਇੱਕ ਸਾਰੇ ਬੰਦ ਕੰਕਰੀਟ ਦੇ ਬਣਾਉਣੇ ਆ 7-8000 ਕਰੋੜ ਲੱਗਣਾ ਕੋਈ ਪ੍ਰੋਬਲਮ ਨਹੀਂ ਕਿਉਂਕਿ ਆ ਬਿਮਾਰੀ ਮੈਂ ਦੇਖਿਆ ਹੱਕੇ ਖਾ ਦੂਜੇ ਤੀਜੇ ਸਾਲ ਐਡਾ ਜਿਆਦਾ ਨੁਕਸਾਨ ਹੁੰਦਾ ਕਿ ਤੁਸੀਂ ਤੁਸੀਂ ਦੇਖੋ ਪਰਿਵਾਰਾਂ ਦੇ ਪਰਿਵਾਰ ਰੁੜ ਜਾਂਦੇ ਆ ਹਾਂ ਜੀ ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐ ਕਰਦੇ ਆ ਇਹਦੇ ਬਾਅਦ ਜਿਹੜਾ ਤੁਸੀਂ ਕਰਨ ਮਿੱਟੀ ਦਾ ਪਾਣੀ ਥੱਲੇ ਚਲਾ ਜਾਂਦਾ ਜੇ ਬੰਦ ਰੋਕੀ ਲੱਗਦੇ ਚੌਣ ਮੈਂ ਆ ਜੂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕਹਿੰਦਾ ਚੱਕ ਦਾਂਗੇ ਬੰਨ ਪੱਕੀ ਦੇਖੀ ਜੋ ਕੋਈ ਸਰਕਾਰ ਕੀ ਕਰਦੀ ਹੈ ਮੇਰੇ ਦੇ ਕਰਨਗੇ ਪਰਚਾ ਨਾ ਉਹ ਹੁਣ ਕੀ ਕਰਨਗੇ ਬਾਕੀ ਜਿਹੜਾ ਹੈਗਾ ਹੁਣ ਤੁਹਾਨੂੰ ਜੇ ਇਸ ਚੀਜ਼ ਦੀ ਮਦਦ ਹੈ ਇੱਕ ਤਾਂ ਮੈਂ ਪੈਸੇ ਦੇ ਰਿਹਾ ਹਾਂ ਲਓ ਜੀ ਲਓ ਇੱਕ ਡੀਜ਼ਲ ਕਿੰਨਾ ਚਾਹੀਦਾ ਤੂੰ ਦੱਸੋ ਜੀ ਜਿੰਨੀ ਵੱਧ ਤੋਂ ਵੱਧ ਤੁਸੀਂ ਮਤ ਕਰ ਸਕਦੇ ਵੱਧੀ ਸਾਡੇ ਦੇ ਪੰਡਾਰ ਖੁੱਲਿਆ ਸਾਨੂੰ ਮਾਇਆ ਦੀ ਜਰੂਰਤ ਆ ਜੀ ਦੋ ਇਹਨਾਂ ਬੇਨਤੀ ਦੱਸੋ ਜੀ ਸਾਹਿਬ ਇਹਨਾਂ ਦੀ ਸੁਣੋ ਜੀ ਸਾਨੂੰ ਮਾਇਆ ਦੀ ਜਰੂਰਤ ਆ ਜੀ ਇਹਨਾਂ ਬੇਨਤੀ ਸਾਡੀਆਂ ਜੀਸੀਬੀਾਂ ਤੇ ਟਰਾਲੀਆਂ ਲੱਗੀਆਂ ਹੋਈਆਂ ਇੱਕ ਟਾਲੋ ਸੋਨ ਹੈ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ ਕਿੰਨਾ ਚਾਹੀਦਾ ਇੱਥੇ ਰੋਜ਼ ਕੰਮ ਚੱਲਦਾ ਤੇ ਕਿੰਨੇ ਚਾਹੀਦੇ ਦੋ ਤਿੰਨ ਡਰਮ ਤੇ ਅਸੀਂ ਰੋਜ਼ ਹੀ ਲਾਉਣੇ ਤੁਸੀਂ ਦੇਖ ਲਓ ਕਿੰਨੇ ਦੇ ਦਿੰਦੇ ਅਸੀਂ ਜਾਂਦੇ ਕੋਈ 2000 ਲੀਟਰ ਘਾਟੋ ਘਾਟ ਡੀਜ਼ਲ ਸਾਨੂੰ ਦਿਓ ਤੁਸੀਂ ਐਂ ਕਰਦੇ ਆ ਤੁਹਾਨੂੰ 3000 ਲੀਟਰ ਮਰ ਡੀਜ਼ਲ ਭੇਜ ਦੇਣਾ ਠੀਕ ਹੈ ਬਾਈ ਸੋਹੇ ਹਾ ਹਾ ਅਸੀਂ ਆਖੀਤਰ ਤੁਹਾਨੂੰ ਡਿਲੀਵਰ ਕਰ ਦਊਗਾ ਠੀਕ ਹੈ ਜੀ ਇਹਦੇ ਕੋਲ ਮੈਂ ਡੀਜ਼ਲ ਦੇ ਦੂੰ ਆ ਠੀਕ ਹੈ ਇਹਨਾਂ ਨੂੰ ਪੈਪਰ ਠੀਕ ਹੈ ਜੇ ਹੋਰ ਵੀ ਕੁਝ ਹੀ ਲੋਈ ਮੰਗ ਸਕਦੇ ਹੋ ਬਹੁਤ ਬਹੁਤ ਧੰਨਵਾਦ